ਮਾਤਾ ਗੁਜਰੀ ਅੇਕਸ ਸਟੂਡੈਂਟ ਸੇਵਕ ਜਥੇ ਦੇ ਵੱਲੋਂ ਇੱਕ ਕੈਂਪ ਲਗਾਇਆ ਗਿਆ, ਜਿਸ ਵਿੱਚ ਹੱਡੀਆਂ ਤੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਦਸਨਾਮੀ ਅਖਾੜਾ ਸਰਹੰਦ ਵਿਖੇ ਲਗਾਇਆ ਗਿਆ, ਜਿਸ ਦਾ ਉਦਘਾਟਨ ਵਿਧਾਇਕ ਲਖਵੀਰ ਸਿੰਘ ਰਾਏ, ਸੇਵਕ ਜਥੇ ਦੇ ਵਰਲਡ ਵਾਈਡ ਪ੍ਰਧਾਨ ਅਮਰ ਸਿੰਘ ਕੈਨੇਡਾ, ਸਰਪ੍ਰਸਤ ਹਰਪਾਲ ਸਿੰਘ ਚੀਮਾ, ਅਮਰਜੀਤ ਸਿੰਘ ਬੰਟੀ ਯੂਕੇ ਨੇ ਸਾਂਝੇ ਤੌਰ ਤੇ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਤੇ ਵਿਧਾਇਕ ਲਖਵੀਰ ਸਿੰਘ ਰਾਏ ਨੇ ਮਾਤਾ ਗੁਜਰੀ ਕਾਲਜ ਅੇਕਸ ਸਟੂਡੈਂਟਸ ਸੇਵਕ ਜਥੇ ਦੇ ਇਸ ਮਹਾਨ ਕਾਰਜ ਦੀ ਸ਼ਲਾਘਾ ਕੀਤੀ ਹੈ। ਉੱਥੇ ਹੀ ਆਰਐਨਆਈਜ਼ ਦੇ ਵੱਲੋਂ ਦਿੱਤੇ ਸਹਿਯੋਗ ਦਾ ਧੰਨਵਾਦ ਵੀ ਉਹਨਾਂ ਦੇ ਵੱਲੋਂ ਕੀਤਾ ਗਿਆ।
ਸਮਝਦਾ ਕਿ ਬਹੁਤ ਵੱਡਾ ਸੇਵਾ ਦਾ ਦਿਨ ਹੈ ਸਾਡੇ ਲਈ ਅੱਜ। ਮਾਤਾ ਗੁਜਰੀ ਅੇਕਸ ਸਟੂਡੈਂਟ ਸੇਵਕ ਜਥਾ ਰਜਿਸਟਰਡ, ਜਿਹੜੀ ਸਾਡਾ ਸਮਾਜ ਸੇਵਾ ਲਈ ਹਮੇਸ਼ਾ ਅੱਗੇ ਰਹਿੰਦਾ। ਸਾਡੇ ਪ੍ਰਧਾਨ ਸਾਹਿਬ ਚੀਮਾ ਸਾਹਿਬ ਔਰ ਬੰਟੀ ਵੀਰ ਜੀ ਬਾਹਰ ਤੋਂ ਆਏ ਨੇ। ਸਾਰੇ ਸਾਥੀ, ਨਾਂ ਕਿਹਦਾ ਕਿਹਦਾ ਲਵਾਂ ਮੈਂ, ਸੰਧੂ ਸਾਹਿਬ, ਜਿੰਨੇ ਸਾਡੇ ਪ੍ਰਧਾਨ ਜੀ ਖੜੇ ਆ, ਸਾਡੇ ਛੋਟਾ ਵੀਰ, ਇਹ ਬਹੁਤ ਵੱਡਾ ਉਪਰਾਲਾ ਜਿਹੜਾ ਕਰਦੇ ਆ। ਅੱਜ ਜਿਹੜਾ ਕੈਂਸਰ ਦਾ ਚੈੱਕਅਪ ਵੀ ਹੈ, ਸਭ ਤੋਂ ਵੱਡੀ ਗੱਲ ਸਾਡੇ ਅੱਜ ਸਮਾਜ ਦੇ ਵਿੱਚ ਕੈਂਸਰ ਦੀ ਬਹੁਤ ਵੱਡੀ ਪ੍ਰੋਬਲਮ ਹੈ। ਉਹਦੇ ਲਈ ਜਿਹੜਾ ਸਾਡੀ ਇਹ ਜਥੇਬੰਦੀ ਨੇ ਉਪਰਾਲਾ ਕੀਤਾ, ਮੁਫਤ ਚੈੱਕਅਪ ਕੈਂਪ ਲਵਾਇਆ, ਉਹ ਬਹੁਤ ਵੱਡਾ ਉਪਰਾਲਾ ਹੈ ਔਰ ਆਈ ਸਕਰੀਨਿੰਗ ਵੀ ਹੋ ਰਹੀ ਹੈ। ਸਾਰਿਆਂ ਨੂੰ ਬਹੁਤ ਵੱਡੀ ਇਸ ਨਾਲ ਰਾਹਤ ਮਿਲੂਗੀ ਔਰ ਮੈਂ ਸਭ ਨੂੰ ਅਪੀਲ ਵੀ ਕਰਦਾ ਕਿ ਇਹ ਮੌਕਾ ਅੱਜ ਅਸੀਂ ਕੈਂਸਰ ਜ਼ਰੂਰ ਚੈੱਕ ਕਰਾਈਏ, ਕਿਉਂਕਿ ਅਸੀਂ ਹੁਣ ਦੇਖਦੇ ਹਾਂ ਜੇ ਕਿਤੇ 10 ਡੈਥਾਂ ਨੇ ਤਾਂ 5 ਡੈਥਾਂ, 50% ਤਾਂ ਕੈਂਸਰ ਆ ਰਿਹਾ। ਸੋ ਸਾਨੂੰ ਇਸ ਵੱਲ ਧਿਆਨ ਦੇਣ ਦੀ ਵੀ ਲੋੜ ਹੈ ਔਰ ਸਾਡੇ ਲਈ ਬਹੁਤ ਵਧੀਆ ਉਪਰਾਲਾ ਅੱਜ ਕਿ ਅਸੀਂ ਸਾਰੇ ਜਿੰਨੇ ਵੀ ਲੋਕ ਹੈ ਜ਼ਰੂਰ ਕੈਂਸਰ ਆਪਣਾ ਚੈੱਕ ਕਰਾਈਏ।
ਅੱਜ ਮਾਤਾ ਗੁਜਰੀ ਕਾਲਜ ਅੇਕਸ ਸਟੂਡੈਂਟਸ ਸੇਵਕ ਜਥੇ ਵੱਲੋਂ ਸਰਹੰਦ ਦੇ ਇਸ ਪਵਿੱਤਰ ਥਾਨ ਉੱਤੇ ਉਚੇਚੇ ਤੌਰ ਤੇ ਅਸੀਂ ਕੈਂਸਰ ਕੈਂਪ, ਹੱਡੀਆਂ ਦਾ ਕੈਂਪ ਤੇ ਬਾਕੀ ਅੱਖਾਂ ਦਾ ਕੈਂਪ ਜਿਹੜਾ ਉਹ ਲਗਾ ਰਹੇ ਹਾਂ। ਮਾਤਾ ਗੁਜਰੀ ਕਾਲਜ ਅੇਕਸ ਸਟੂਡੈਂਟ ਸੇਵਕ ਜਥਾ ਸਮੇਂ-ਸਮੇਂ ਤੇ ਲੋਕਾਂ ਦੀ ਸੇਵਾ ਵਾਸਤੇ ਤਤਪਰ ਰਹਿੰਦਾ ਹੈ ਤੇ ਅੱਜ ਦਸਨਾਮੀ ਅਖਾੜੇ ਦੇ ਵਿੱਚ ਅਸੀਂ ਸਾਰੇ ਇਲਾਕੇ ਦੀ ਮਦਦ ਦੇ ਨਾਲ, NRI ਭਰਾ ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਮਦਦ ਦੇ ਨਾਲ ਇਹ ਕੈਂਪ ਲਾਇਆ ਤੇ ਬਹੁਤ ਸਾਰੀਆਂ ਸੰਗਤਾਂ ਪਹੁੰਚੀਆਂ ਨੇ। ਤੇ ਮੈਂ ਹੋਰ ਵੀ ਬੇਨਤੀ ਕਰਦਾ, ਕਿਉਂਕਿ ਲਾਈਵ ਚੱਲ ਰਿਹਾ, ਤੇ ਹੋਰ ਵੀ ਸੰਗਤਾਂ ਨੂੰ ਬੇਨਤੀ ਕਰਦਾ ਕਿ ਸਾਰੇ ਆ ਕੇ ਟੈਸਟ ਕਰਾਉਣ। ਜਦੋਂ ਵੀ ਆਪਾਂ ਕੈਂਸਰ ਦੇ ਮਰੀਜ਼ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਲੋਕ ਡਰ ਜਾਂਦੇ ਨੇ, ਪਰ ਡਰਨ ਦੀ ਜ਼ਰੂਰਤ ਨਹੀਂ। ਮੁੱਢਲੀ ਸਟੇਜ ਤੇ ਜਦੋਂ ਕੈਂਸਰ ਫੜਿਆ ਜਾਂਦਾ ਤਾਂ ਇਸ ਦੇ ਬਹੁਤ ਇਲਾਜ ਨੇ। ਜਦੋਂ ਸਮਾਂ ਲੰਘ ਜਾਂਦਾ, ਫਿਰ ਸਾਨੂੰ ਪ੍ਰੋਬਲਮ ਆਉਂਦੀ ਆ। ਮੈਂ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਜਿਹੜੇ ਵੀ ਇੱਥੇ ਪਹੁੰਚੇ ਨੇ, ਉਹ ਜਿੱਥੇ ਜਿੱਥੇ ਅੱਖਾਂ ਦਾ ਟੈਸਟ ਕਰਾਉਂਦੇ ਨੇ ਜਾਂ ਹੱਡੀਆਂ ਦਾ ਟੈਸਟ ਕਰਾਉਂਦੇ ਨੇ, ਕੈਂਸਰ ਦਾ ਜ਼ਰੂਰ ਟੈਸਟ ਕਰਾਉਣ, ਤਾਂ ਕਿ ਅਸੀਂ ਕਿਸੇ ਦੀ ਜ਼ਿੰਦਗੀ ਬਚਾ ਸਕੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੀ ਮਦਦ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਗੁਜਰੀ ਕਾਲਜ ਅੇਕਸ ਸਟੂਡੈਂਟ ਸੇਵਕ ਜਥੇ ਦੇ ਵੱਲੋਂ ਅੱਜ ਦਸਨਾਮੀ ਅਖਾੜਾ ਸਰਹਿੰਦ ਸ਼ਹਿਰ ਵਿਖੇ ਜੋ ਕੈਂਸਰ ਕੈਂਪ ਲਗਾਇਆ ਜਾ ਰਿਹਾ ਵਾ। ਸੋ ਇਹ ਜਿਹੜੀ ਮਾਤਾ ਗੁਜਰੀ ਕਾਲਜ ਅੇਕਸ ਸਟੂਡੈਂਟ ਸੇਵਕ ਜਥੇ ਦੀ ਸਾਰੀ ਦੀ ਸਾਰੀ ਟੀਮ, ਇੰਡੀਆ ਟੀਮ ਤੇ NRI team ਸਾਰੀਆਂ ਇਕੱਠੀਆਂ ਹੋ ਕੇ ਇਹੋ ਜਿਹੇ ਉਪਰਾਲੇ ਕਰਦੇ ਰਹਿੰਦੇ ਨੇ, ਜੋ ਕਿ ਇਸ ਸਾਲ ਦੇ ਸਾਡੇ 12 ਕੈਂਪ ਮਿੱਥੇ ਹੋਏ ਸੀ। ਆਲਰੇਡੀ 11 ਕੈਂਪ ਆਲੇ ਦੁਆਲੇ ਫਤਿਹਗੜ੍ਹ ਸਾਹਿਬ ਦੇ ਪਿੰਡਾਂ ਦੇ ਵਿੱਚ ਫ੍ਰੀ ਆਫ ਕਾਸਟ ਆਪਰੇਸ਼ਨ ਅੱਖਾਂ ਦੇ ਤੇ ਐਨਕਾਂ ਵਗੈਰਾ ਦੇ ਕਰਵਾਏ ਨੇ। ਸੋ ਇਹ ਇੱਕ ਵੱਡਾ ਕੈਂਪ, ਸੋ ਇਹਦੇ ਵਿੱਚ ਜੋ ਕੈਂਸਰ ਦਾ, ਉਹਦੇ ਵਾਸਤੇ ਸਾਡੀ ਕੁਲਵੰਤ ਸਿੰਘ ਧਾਲੀਵਾਲ ਜੀ ਵੱਲੋਂ ਜੋ ਇੰਗਲੈਂਡ ਤੋਂ ਟੀਮ ਹੈ, ਉਹ ਸਾਰਾ ਕੈਂਸਰ ਦਾ ਜੋ ਵੀ ਟ੍ਰੀਟਮੈਂਟ ਚੈੱਕਅਪ ਕਰਦੇ ਨੇ। ਸੋ ਇਹਨਾਂ ਦੇ ਬਹੁਤ ਸਾਰੇ ਜਿਹੜੇ ਪੁਰਾਣੇ NRI ਵੀਰ ਨੇ, ਕੁਛ ਇੱਥੋਂ ਪੜ੍ਹ ਕੇ ਗਏ ਹੋਏ ਨੇ ਕਾਲਜ ਦੇ ਵਿੱਚੋਂ, ਉਹ ਆਪਣਾ ਸਾਰੇ ਹੀ ਰਲ ਮਿਲ ਕੇ ਇਹ ਜਿਹੇ ਜਿਹੜੇ ਸੋਸ਼ਲ ਭਲਾਈ ਦੇ ਕੰਮ ਅਕਸਰ ਕਰਦੇ ਰਹਿੰਦੇ ਨੇ। ਸੋ ਅਸੀਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ ਕਿ ਸਾਰੇ ਵੀਰਾਂ ਨੂੰ ਤੰਦਰੁਸਤ ਤੇ ਇਦਾਂ ਹੀ ਜੋ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੇ ਕੈਂਪ ਨੇ ਜੋ ਮਿੱਥੇ ਹੋਏ ਨੇ, ਉਹ ਵੀ ਸਮੇਂ ਸਿਰ ਲੱਗਦੇ ਰਹਿਣ ਤੇ ਸਾਰਿਆਂ ਨੂੰ ਸੱਚੇ ਪਾਤਸ਼ਾਹ ਰਹਿਮਤ ਬਖਸ਼ੇ। Thank you ਜੀ।
NRI ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਬਹੁਤ ਵੱਡਾ ਕੈਂਪ ਹੈ ਜਿਹੜਾ ਲੱਗ ਰਿਹਾ ਹੈ ਅੱਜ ਦਸਨਾਮੀ ਅਖਾੜੇ ਦੇ ਵਿੱਚ, ਜਿਹਦੇ ਵਿੱਚ ਕੈਂਸਰ ਦੇ ਚੈੱਕਅਪ, ਲਗਭਗ ਤਕਰੀਬਨ ਸਾਰੇ ਚੈੱਕਅਪ ਨੇ ਉਹਨਾਂ ਦੇ, ਤੇ ਹੱਡੀਆਂ ਦਾ ਚੈੱਕਅਪ ਤੇ ਨਾਲ ਅੱਖਾਂ ਦਾ ਚੈੱਕਅਪ ਤੇ ਐਨਕਾਂ ਵਗੈਰਾ ਫ੍ਰੀ ਦਿੱਤੀਆਂ ਜਾਂਦੀਆਂ ਨੇ। ਤੇ ਬਾਕੀ ਅਗਲੇ ਕੈਂਪ ਵੀ ਅੱਖਾਂ ਦੇ ਆਪਰੇਸ਼ਨ ਦਾ ਤੇ ਨਾਲ ਚੈੱਕਅਪ ਦਾ ਲੱਗਣ ਜਾ ਰਹੇ ਨੇ। ਤਕਰੀਬਨ ਸਾਲ ਦੇ ਵਿੱਚ ਅਸੀਂ ਲਗਭਗ, ਜਿਵੇਂ ਪ੍ਰਧਾਨ ਜੀ ਨੇ ਦੱਸਿਆ, 12-13 ਕੈਂਪ ਲਾਉਂਦੇ ਆ। ਇਹ ਸਾਡਾ ਲਾਸਟ ਕੈਂਪ ਹੁੰਦਾ ਹੈ, ਉਸ ਤੋਂ ਬਾਅਦ ਅਗਲੇ ਕੈਂਪ ਸ਼ੁਰੂ ਹੋ ਜਾਣਗੇ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Aone punjabi tv ਦੇ ਲਈ ਸਰਹਿੰਦ ਤੋਂ ਸਾਹਿਬ ਮੜਕਨ ਦੀ ਰਿਪੋਰਟ।